ਜਿੰਦਾਬਾਦ, ਜਿੰਦਾਬਾਦ! ਪੁਲਿਸ ਪ੍ਰਸ਼ਾਸਨ ਹਾਏ ਹਾਏ! ਹਾਏ ਹਾਏ ਹਾਏ! ਪੰਜਾਬ ਪੁਲਿਸ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਪੁਲਿਸ ਹਾਏ ਹਾਏ! ਹਾਏ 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 ਹਾਏ! ਵਕੀਲ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! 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 ਵਕੀਲ ਭਾਈਚਾਰਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪ੍ਰਧਾਨ ਕਾਮਯਾਬ।
ਮੁਕਤਸਰ ਬਾਰ ਐਸੋਸੀਏਸ਼ਨ ਵੱਲੋਂ ਹੜਤਾਲ ਦਾ ਸੱਦਾ ਦਿੱਤਾ ਗਿਆ ਸੀ, ਜਿਸ ਦੇ ਤਹਿਤ ਬਾਰ ਐਸੋਸੀਏਸ਼ਨ ਫਤਿਹਗੜ੍ਹ ਸਾਹਿਬ ਵੱਲੋਂ ਹੜਤਾਲ ਕੀਤੀ ਗਈ। ਇਸ ਸੰਬੰਧੀ ਗੱਲਬਾਤ ਕਰਦੇ ਹੋਏ ਜ਼ਿਲ੍ਹਾ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਐਡਵੋਕੇਟ ਗਗਨਦੀਪ ਸਿੰਘ ਵਿਰਕ ਨੇ ਦੱਸਿਆ ਕਿ ਐਡਵੋਕੇਟ ਹਰਮਨਦੀਪ ਸਿੰਘ ਸੰਧੂ ਅਤੇ ਉਸ ਦੇ ਸਾਥੀਆਂ ਖਿਲਾਫ ਇਰਾਦਾ ਕਤਲ ਦੀ ਧਾਰਾ ਕਥਿਤ ਤੌਰ ਤੇ ਝੂਠੀ ਸੀ, ਜੋ ਕਿ ਬਾਅਦ ਵਿੱਚ ਪੁਲਿਸ ਨੇ ਰੱਦ ਕਰ ਦਿੱਤੀ। ਪਰ ਨਾਲ ਹੀ ਪੁਲਿਸ ਨੇ ਕਥਿਤ ਤੌਰ ਤੇ ਲੜਾਈ ਤੋਂ 3 ਦਿਨ ਬਾਅਦ 31 ਅਕਤੂਬਰ ਨੂੰ ਗੁਰਜੀਤ ਸਿੰਘ ਨੂੰ ਮੁਕੱਦਮੇ ਵਿੱਚ ਸ਼ਾਮਲ ਕਰਕੇ ਉਸ ਦੇ ਗੰਭੀਰ ਸੱਟਾਂ ਵਿਖਾ ਕੇ ਵਕੀਲ ਦੇ ਖਿਲਾਫ ਰਪਟ ਪਾ ਦਿੱਤੀ।
ਬਾਰ ਮੁਕਤਸਰ ਵੱਲੋਂ 13 ਅਤੇ 14 ਨਵੰਬਰ ਦੀ ਪੰਜਾਬ ਦੀ ਕਾਲ ਦਿੱਤੀ ਗਈ ਸੀ। ਉੱਥੇ ਸਾਡੇ ਇੱਕ ਵਕੀਲ ਸਾਹਿਬ ਨੇ ਹਰਮਨਦੀਪ ਸਿੰਘ, ਉਹਨਾਂ ਦਾ ਝਗੜਾ ਹੋਇਆ ਸੀ, ਜਿਹਦੇ ਵਿੱਚ ਪੰਜਾਬ ਸਰਕਾਰ ਦੇ ਜਿਹੜੇ ਕੁਝ ਬੰਦੇ ਇਨਵੋਲਵ ਸੀ ਔਰ ਸਰਕਾਰ ਦੇ ਔਰ ਪੁਲਿਸ ਦੇ ਜਿਹੜੇ ਪ੍ਰੈਸ਼ਰ ਸੀ, ਉਸ ਪ੍ਰੋਪਰ ਕਾਰਵਾਈ ਨਹੀਂ ਸੀ ਕਰ ਰਹੀ ਹੋਈ। ਇਸ ਲਈ ਮੁਕਤਸਰ ਬਾਰ ਵੱਲੋਂ ਇਹ 2 ਦਿਨ ਦੀ ਜਿਹੜੀ ਕਾਲ ਦਿੱਤੀ ਗਈ ਸੀ, ਅਸੀਂ ਪੂਰਾ ਸਹਿਯੋਗ ਕੀਤਾ ਹੈ। ਅਸੀਂ ਆਪਣੇ ਵਕੀਲ ਭਾਈਚਾਰੇ ਨਾਲ ਡਟ ਕੇ ਖੜੇ ਹਾਂ ਔਰ ਅਸੀਂ ਇਹ ਦੋਨੇ ਦਿਨ ਜਿਹੜੀ ਹੈ ਕੰਪਲੀਟ ਜਿਹੜੀ ਕਲਮ ਛੋੜ ਹੜਤਾਲ ਸੀ, ਨੋ ਵਰਕ ਦੀ ਅਸੀਂ ਹੜਤਾਲ ਕੀਤੀ ਹੈ। ਅੱਗੇ ਨੂੰ ਵੀ ਜੋ ਮੁਕਤਸਰ ਬਾਰ ਸਾਨੂੰ ਕਹੂਗੀ, ਜੇ ਉੱਥੇ ਕੋਈ ਸੌਰਟ ਆਊਟ ਨਾ ਹੋਇਆ ਤਾਂ ਜਿਵੇਂ ਵੀ ਪੰਜਾਬ ਲੈਵਲ ਤੇ ਸਾਨੂੰ ਕੋਈ ਉਹਨਾਂ ਵੱਲੋਂ ਮੈਸੇਜ ਲੱਗੂਗਾ, ਅਸੀਂ ਆਪਣੇ ਵਕੀਲ ਭਾਈਚਾਰੇ ਨਾਲ ਖੜਾਂਗੇ ਔਰ ਅਸੀਂ ਆਪਣੇ ਵਿਸ਼ਵਾਸਨ ਦਿਵਾਉਂਦੇ ਹਾਂ ਕਿ ਫਤਿਹਗੜ੍ਹ ਸਾਹਿਬ ਬਾਰ ਜਿਹੜੀ ਹੈ ਵਕੀਲਾਂ ਦੇ ਹਿੱਤਾਂ ਲਈ ਹਮੇਸ਼ਾ ਜਿਹੜੀ ਹੈ ਉਹਨਾਂ ਨਾਲ ਖੜੂਗੀ। ਧੰਨਵਾਦ।